ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਜੁੜਿਆ ਜੀ ਮੈਂ ਗੁਰਿੰਦਰ ਇੱਕ ਵਾਰੀ ਫੇਰ ਤੋਂ, ਤੇ ਤੁਹਾਡਾ ਜਿਹੜਾ ਇੱਕ ਫੇਵਰਟ ਟੌਪਿਕ ਆ ਉਹਦੇ ਬਾਰੇ ਅੱਜ ਦੁਬਾਰਾ ਗੱਲ ਕਰੂੰਗਾ। ਉਸ ਬਿਮਾਰੀ ਬਾਰੇ ਜਿਹਦੇ ਨਾਲ ਇਕੱਲੇ ਭਾਰਤੀ ਨਹੀਂ ਹੈਗੇ ਜਿਹੜੇ ਜੂਝ ਰਹੇ ਨੇ, ਸਾਰੇ ਵਰਲਡ ਦੇ ਵਿੱਚ ਇਸ ਬਿਮਾਰੀ ਦੀ ਜਿਹੜੀ ਹੁਣ ਕਹਿ ਲਓ ਵੀ ਆਮ ਜਿਹੀ ਬਣ ਕੇ ਰਹਿ ਗਈ ਇਹ ਬਿਮਾਰੀ, ਆਪਾਂ ਉਹਨੂੰ ਕਹਿੰਦੇ ਹਾਂ Depression। ਦੇਖੋ, ਮੈਂ ਕੋਈ ਵੈਦ ਨਹੀਂ, ਕੋਈ ਡਾਕਟਰ ਨਹੀਂ, ਕੋਈ ਮੈਂ ਤੁਹਾਡਾ ਕਾਉਂਸਲਰ ਨਹੀਂ ਹੈਗਾ ਤੇ ਨਾ ਹੀ ਮੈਂ ਤੁਹਾਡਾ ਕੋਈ ਲਾਈਫ ਕੋਚ ਹਾਂ। ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਦੇ ਵਿੱਚੋਂ ਜਿੰਨੀਆਂ ਕੁ ਗੱਲਾਂ ਸਿੱਖੀਆਂ, ਕੱਢੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰ ਲੈਂਦਾ। Depression ਆਪਾਂ ਕਹਿੰਦੇ ਕਿਹਨੂੰ ਆ ਕਿ ਉਦਾਸ ਰਹਿਣਾ, ਕਿਤੇ ਦਿਲ ਨਾ ਲੱਗਣਾ, ਕੁਝ ਚੰਗਾ ਨਹੀਂ ਲੱਗਣਾ, ਹਰ ਸਮੇਂ ਖਿਝੇ ਖਿਝੇ ਰਹਿਣਾ, ਹੋਰ ਕਾਫੀ ਕੁਝ ਇਹਦੇ ਵਿੱਚ ਆ ਜਾਂਦਾ। ਤੇ ਤੁਸੀਂ ਕਹੋਗੇ ਵੀ ਇਹ ਜਿਹੜੇ ਸਿੰਪਟਮ ਨੇ ਹਰੇਕ ਬੰਦਾ ਫੇਸ ਕਰਦਾ ਕਦੇ ਨਾ ਕਦੇ, ਜ਼ਰੂਰ ਕਰਦਾ। ਜਿੰਨੀ ਵੀ ਆਬਾਦੀ ਆ ਸਾਡੀ ਕੁੱਲ ਦੁਨੀਆ ਦੀ, ਹਰ ਬੰਦਾ ਇਹਦੇ ਨਾਲ ਜੂਝਦਾ ਕਦੇ ਨਾ ਕਦੇ। ਪਰ ਇੱਕ ਬੰਦਾ ਉਹ ਜਿਹੜਾ ਲਗਾਤਾਰ ਇਹ ਜਿਹੜੇ ਸਿੰਪਟਮਸ ਨੇ ਉਹ ਫੇਸ ਕਰ ਰਿਹਾ, ਮਤਲਬ ਕੋਈ ਫਰਕ ਨਹੀਂ ਪੈ ਰਿਹਾ, ਰੋਜ਼ ਦੀ ਜ਼ਿੰਦਗੀ ਉਹਦੇ ਲਈ ਇੱਦਾਂ ਦੀ ਆ, ਭਾਵੇਂ ਕੋਈ ਖੁਸ਼ੀ ਦਾ ਪਲ ਵੀ ਆਉਂਦਾ ਉਹ ਬੰਦਾ ਤਾਂ ਵੀ Depression ਦੇ ਵਿੱਚ ਹੀ ਆ, ਉਹ ਤਾਂ ਵੀ ਉਦਾਸ ਆ, ਖੁਸ਼ੀਆਂ ਦੇ ਵਿੱਚ ਵੀ ਬੰਦਾ ਉਦਾਸ ਆ, ਉਹਨੂੰ ਆਪਾਂ ਕਹਿ ਦਿੰਦੇ ਕਿ ਇਹ Depression ਦਾ ਮਰੀਜ਼ ਹੋ ਗਿਆ। ਉਦਾਸ ਹੋਣਾ, ਖੁਸ਼ ਹੋਣਾ, ਇਹ ਤਾਂ ਚਲੋ ਦੋਨੋਂ ਸਿੱਕੇ ਦੇ ਪਹਿਲੂ ਨੇ, ਬੰਦੇ ਦੇ ਨਾਲ ਜੁੜੇ ਹੁੰਦੇ ਨੇ। ਪਰ ਗੱਲ ਇਹ ਆ ਕਿ ਉਹ ਬੰਦਾ ਕੀ ਕਰੇ ਜਿਹੜਾ ਕਦੇ ਬੈਟਰ ਫੀਲ ਕਰ ਹੀ ਨਹੀਂ ਰਿਹਾ। ਸੋ ਉਹਦੇ ਬਾਰੇ ਗੱਲ ਕਰੂੰਗਾ, ਇਹਦੇ ਕਾਰਨਾਂ ਬਾਰੇ ਗੱਲ ਕਰਨੀ ਆ ਤੇ ਖਾਸ ਗੱਲ ਅੱਜ ਦੀ ਵੀਡੀਓ ਦੀ ਇਹੀ ਆ, ਕਾਰਨਾਂ ਬਾਰੇ ਗੱਲ ਕਰਕੇ ਨਾਲ ਹੀ ਮੈਂ ਤੁਹਾਨੂੰ ਉਹਦਾ ਸੋਲੂਸ਼ਨ ਦੱਸਣ ਦੀ ਵੀ ਕੋਸ਼ਿਸ਼ ਕਰੂੰਗਾ। ਆਜੋ ਸ਼ੁਰੂ ਕਰਦੇ ਹਾਂ ਵੀਡੀਓ। ਪਹਿਲਾ ਕਾਰਨ ਹੁੰਦਾ ਜੀ ਧੋਖਾ। ਜਦੋਂ ਤੁਹਾਨੂੰ ਮਿਲਦਾ ਹੈ ਤੁਸੀਂ ਉਦੋਂ Depression 'ਚ ਜਾ ਸਕਦੇ ਹੋ। ਖਾਸ ਤੌਰ 'ਤੇ ਜਿਹੜੇ ਬੰਦੇ 'ਤੇ ਤੁਸੀਂ ਬਹੁਤ ਯਕੀਨ ਕੀਤਾ ਹੋਵੇ, ਜਿਹੜੇ ਬੰਦੇ ਦਾ ਬਹੁਤ ਤੁਸੀਂ ਮੋਹ ਕੀਤਾ ਹੋਵੇ ਤੇ ਉਹ ਕੀਤਾ ਹੋਵੇ, ਉਹ ਬੰਦਾ ਜਦੋਂ ਇੱਦਾਂ ਕਰਦਾ, ਉਹਦਾ ਕੋਈ ਤੁਸੀਂ ਰੂਪ ਹੋਰ ਸਮਝਦੇ ਸੀ ਪਰ ਉਹਦਾ ਕੋਈ ਹੋਰ ਰੂਪ ਨਿਕਲ ਕੇ ਤੁਹਾਡੇ ਸਾਹਮਣੇ ਆ ਜਾਂਦਾ, ਤਾਂ ਤੁਹਾਡਾ ਦਿਲ ਟੁੱਟਦਾ। ਉਹ ਟੁੱਟਿਆ ਦਿਲ ਤੁਹਾਨੂੰ ਇਸ Depression ਦੇ ਵੱਲ ਨੂੰ ਲੈ ਜਾਂਦਾ ਵਾ। ਸਭ ਤੋਂ ਵੱਡਾ ਕਾਰਨ ਆ ਅੱਜ ਦੇ Depression ਦਾ ਹੈ ਕਿ ਤੁਸੀਂ ਬੰਦਿਆਂ ਤੋਂ ਉਮੀਦਾਂ ਲਾ ਕੇ ਜਿਹੜੀਆਂ ਰੱਖਦੇ ਹੋ ਕਿ ਕੋਈ ਬੰਦਾ ਤੁਹਾਨੂੰ ਸਮਾਂ ਦੇਵੇ, ਕੋਈ ਬੰਦਾ ਤੁਹਾਡੇ ਨਾਲ ਵਫਾ ਕਰੇ, ਤੇ ਵਫਾ ਵੀ ਤੁਸੀਂ ਆਪਣੇ ਤਰੀਕੇ ਦੀ ਚਾਹੁੰਦੇ ਹੋ ਕਿ ਜਿੱਦਾਂ ਮੈਂ ਚਾਹੁੰਦਾ ਵਾਂ, ਚਾਹੁੰਦੀ ਹਾਂ, ਉੱਦਾਂ ਉਹ ਬੰਦਾ ਮੇਰੇ ਨਾਲ ਰਿਸ਼ਤਾ ਨਿਭਾਵੇ, ਤੇ ਜਦੋਂ ਉਹਨੂੰ ਨਹੀਂ ਨਿਭਾਉਂਦਾ ਤਾਂ ਤੁਸੀਂ ਫਿਰ ਦੁਖੀ ਹੋ ਜਾਂਦੇ ਹੋ, ਪਰੇਸ਼ਾਨ ਹੋ ਜਾਂਦੇ ਹੋ। ਪਰੇਸ਼ਾਨ ਹੋ ਕੇ ਫਿਰ ਤੁਸੀਂ ਇਹ ਸਾਰੇ ਜਿਹੜੇ ਸਿੰਪਟਮ ਆਪਣੇ ਆਪ ਦੇ ਵਿੱਚ ਇੰਪਰੂਵ ਕਰ ਲੈਂਦੇ ਹੋ ਕਿ ਤੁਸੀਂ ਖਿਝਦੇ ਹੋ, ਤੁਹਾਨੂੰ ਦੁਨੀਆ ਚੰਗੀ ਨਹੀਂ ਲੱਗਦੀ, ਕਿਤੇ ਤੁਹਾਡਾ ਦਿਲ ਨਹੀਂ ਲੱਗਦਾ, ਨਾ ਘਰੇ ਨਾ ਬਾਹਰ, ਨਾ ਕੰਮ ਦੇ ਵਿੱਚ ਦਿਲ ਲੱਗਦਾ। ਇਹ ਕਾਰਨ ਬਣ ਜਾਂਦਾ ਬੜਾ ਵੱਡਾ।
ਹੁਣ ਇਹਦਾ ਹੱਲ ਕੀ ਹੋਵੇ? ਹੱਲ ਇਹਦਾ ਇਹ ਹੋਵੇ, ਮੈਂ ਕਈ ਵਾਰੀ ਗੱਲ ਕਰ ਚੁੱਕਿਆ ਕਿ ਉਮੀਦ ਨਾ ਰੱਖੋ। ਜਿੱਦਾਂ ਗੁਰੂ ਸਾਹਿਬ ਸਾਡੇ ਇਹੀ ਸਮਝਾਉਂਦੇ ਨੇ ਵੀ ਸਾਰੀ ਦੁਨੀਆ ਤੋਂ ਪਹਿਲਾਂ ਤੁਹਾਡਾ ਗੁਰੂ ਆ, ਤੇ ਇਹ ਸਿੰਪਲ ਜਿਹਾ ਇੱਕ ਫੰਡਾ ਵਾ ਜੀ। ਤੁਸੀਂ ਦੁਨੀਆ ਦੇ ਜਿੰਨੇ ਵੀ ਰਿਸ਼ਤੇ ਨੇ ਨਾ, ਉਹਨਾਂ ਨੂੰ ਭੁੱਲ ਕੇ ਪਹਿਲਾਂ ਗੁਰੂ ਦੇ ਲੜ ਲੱਗ ਜਾਓ, ਕੁਦਰਤ ਦੇ ਲੜ ਲੱਗ ਜਾਓ, ਪਰਮਾਤਮਾ ਦੇ ਲੜ ਲੱਗ ਜਾਓ। ਕਿਸੇ ਤੋਂ ਉਮੀਦ ਹੀ ਨਾ ਕਰੋ, ਉਮੀਦ ਹੀ ਸਿਰਫ ਉਹ ਤੋਂ ਕਰੋ ਤੇ ਤੁਹਾਨੂੰ ਬੈਟਰ ਫੀਲ ਹੋਊਗਾ। ਇਹ ਤੁਸੀਂ ਅਜ਼ਮਾ ਕੇ ਦੇਖ ਸਕਦੇ ਹੋ। ਦੂਜਾ ਕਾਰਨ ਆ ਜੀ ਤੁਹਾਡਾ ਪਾਸਟ। ਪਾਸਟ ਭਾਵੇਂ ਚੰਗਾ ਹੋਵੇ ਤੇ ਭਾਵੇਂ ਮਾੜਾ, ਦੋਨੋਂ ਤੁਹਾਨੂੰ Depression 'ਚ ਲੈ ਕੇ ਜਾ ਸਕਦੇ ਨੇ। ਪਹਿਲਾਂ ਮਾੜੇ ਪਾਸਟ ਬਾਰੇ ਗੱਲ ਕਰਦੇ ਹਾਂ। ਕੁਝ ਗੱਲਾਂ, ਕੁਝ ਲੋਕ ਤੁਹਾਡੇ ਦਿਮਾਗ ਦੇ ਵਿੱਚ ਫਸੇ ਰਹਿੰਦੇ ਆ। ਕੋਈ ਇਹੋ ਜਿਹੀ ਗੱਲ ਤੁਹਾਡੇ ਪਾਸਟ ਦੇ ਵਿੱਚ ਹੋਈ ਹੁੰਦੀ ਆ ਜੋ ਤੁਹਾਨੂੰ ਜਿਉਣ ਨਹੀਂ ਦਿੰਦੀ। ਮਾੜਾ ਪਾਸਟ ਤੁਹਾਨੂੰ Depression 'ਚ ਲੈ ਜਾਂਦਾ। ਉਹ ਗੱਲ ਨੂੰ ਭਾਵੇਂ 20 ਸਾਲ ਵੀ ਹੋ ਗਏ ਹੋਣ, 25 ਸਾਲ ਵੀ ਹੋ ਗਏ ਹੋਣ, 30 ਸਾਲ ਵੀ ਹੋ ਗਏ ਹੋਣ, ਤਾਂ ਵੀ ਉਹ ਗੱਲ ਤੁਹਾਨੂੰ ਯਾਦ ਆ। ਪਰ ਤੁਹਾਨੂੰ ਇਹ ਨਹੀਂ ਯਾਦ ਤੁਸੀਂ ਪਿਛਲੇ ਐਤਵਾਰ ਨੂੰ, ਚਲੋ ਮੰਨ ਲਓ ਐਤਵਾਰ ਨੂੰ ਛੱਡੋ, ਅੱਜ ਬੁੱਧਵਾਰ ਆ, ਪਿਛਲੇ ਬੁੱਧਵਾਰ ਨੂੰ ਤੁਸੀਂ ਕਿਹੜੀ ਡਰੈਸ ਪਾਈ ਸੀ, ਕੀ ਖਾਧਾ ਸੀ, ਮੇਰਾ ਖਿਆਲ ਬਹੁਤ ਘੱਟ ਲੋਕਾਂ ਨੂੰ ਯਾਦ ਹੋਊਗਾ। ਪਰ ਉਹਨਾਂ ਨਾਲ ਅੱਜ ਤੋਂ 20 ਸਾਲ ਪਿੱਛੇ ਕੀ ਹੋਇਆ ਉਹ ਉਹਨਾਂ ਨੂੰ ਯਾਦ ਆ। ਉਹ ਨਹੀਂ ਭੁੱਲਣਾ ਚਾਹੁੰਦੇ ਉਹ, ਕਿਉਂਕਿ ਗੱਲ ਹੀ ਕੁਝ ਇਹੋ ਜਿਹੀ ਸੀ। ਇੱਦਾਂ ਤੁਸੀਂ Depression 'ਚ ਜਾਂਦੇ ਹੋ। ਚੰਗਾ ਪਾਸਟ ਕਿਵੇਂ Depression 'ਚ ਲੈ ਜਾਂਦਾ? ਚੰਗਾ ਪਾਸਟ, ਤੁਹਾਡੇ ਪੁਰਾਣੇ ਦਿਨ ਬਹੁਤ ਸੋਹਣੇ ਸੀ, ਕਾਲਜ ਨੂੰ ਯਾਦ ਕਰਦੇ ਹੋ, ਸਕੂਲ ਨੂੰ ਯਾਦ ਕਰਦੇ ਹੋ, ਜਾਂ ਕੋਈ ਵੀ ਹੋਰ ਸੁਨਹਿਰੀ ਦੌਰ ਜਿਹੜਾ ਤੁਹਾਨੂੰ ਲੱਗਦਾ ਵੀ ਤੁਹਾਡੀ ਜ਼ਿੰਦਗੀ ਦਾ ਉਹ ਬੈਸਟ ਪਾਰਟ ਸੀਗਾ ਅਤੇ ਉਹ ਤੁਹਾਨੂੰ ਨਹੀਂ ਭੁੱਲਦਾ, ਅਤੇ ਅੱਜ ਤੁਹਾਨੂੰ ਚੰਗਾ ਨਹੀਂ ਲੱਗਦਾ। ਤੁਸੀਂ ਉਹੀ ਦਿਨਾਂ ਦੇ ਵਿੱਚ ਵਾਪਸ ਜਾਣਾ ਚਾਹੁੰਦੇ ਹੋ ਕਿ ਕਾਸ਼ ਮੇਰੀ ਜ਼ਿੰਦਗੀ ਹੈ ਜਿਹੜੀ ਉੱਥੇ ਚਲੀ ਜਾਵੇ। ਸਾਰੇ ਹੀ ਆਪਾਂ ਇੱਦਾਂ ਕਿਤੇ ਨਾ ਕਿਤੇ ਸੋਚਦੇ ਹਾਂ, ਪਰ ਕੁਝ ਲੋਕ ਨਾ ਉਹ ਯਾਦਾਂ ਨੂੰ ਪੋਜ਼ੀਟਿਵਲੀ ਲੈਂਦੇ ਆ, ਕੁਝ ਲੋਕ ਉਹ ਯਾਦਾਂ ਨੂੰ ਦਿਲ 'ਤੇ ਲਾ ਲੈਂਦੇ ਨੇ। ਉਹਨਾਂ ਨੂੰ ਲੱਗਦਾ ਵੀ ਬਸ ਉੱਥੇ ਜ਼ਿੰਦਗੀ ਸਾਡੀ ਫੁੱਲ ਸਟਾਪ ਹੋ ਗਈ, ਅੱਗੇ ਕੁਝ ਨਹੀਂ ਦਿਖਦਾ ਉਹਨਾਂ ਨੂੰ। ਇੱਦਾਂ ਵੀ ਨਹੀਂ ਕਰਨਾ। ਇਹਦਾ ਹੱਲ ਕੀ ਆ? ਜੋ ਪਾਸਟ ਆ ਉਹ ਵਾਪਸ ਨਹੀਂ ਆਉਣਾ, ਭਾਵੇਂ ਚੰਗਾ ਵਾ ਭਾਵੇਂ ਮਾੜਾ ਵਾ। ਅਤੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਪ੍ਰੈਜ਼ੈਂਟ 'ਤੇ ਫੋਕਸ ਕਰਨਾ ਸ਼ੁਰੂ ਕਰ ਦਿਓ। ਇਹਦਾ ਸੋਲਿਊਸ਼ਨ ਦੱਸ ਰਿਹਾ ਤੁਹਾਨੂੰ। ਜਿਹੜਾ ਪ੍ਰੈਜ਼ੈਂਟ ਆ ਉਹ ਸਭ ਤੋਂ ਚੰਗਾ ਵਾ। ਤੁਸੀਂ ਇਹ ਗੱਲ ਜਿੱਦਣ ਸਿੱਖ ਲਈ, ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਊਗੀ। ਇੱਕ ਗੱਲ ਹੋਰ ਧਿਆਨ ਨਾਲ ਸੁਣ ਲਿਓ ਕਿ ਕਈ ਵਾਰ ਕੀ ਹੁੰਦਾ, ਹੁਣ ਜਿਹੜਾ ਪ੍ਰੈਜ਼ੈਂਟ ਆ ਹੋ ਸਕਦਾ ਬਹੁਤ ਸਾਰੇ ਲੋਕਾਂ ਨੂੰ ਚੰਗਾ ਨਾ ਲੱਗਦਾ ਹੋਵੇ। ਜਦੋਂ ਇਹ ਦਿਨ ਲੰਘ ਗਏ, ਇਹ ਪਾਸਟ ਬਣਨਾ ਨਾ ਜੋ ਅੱਜ ਚੱਲ ਰਿਹਾ, ਹੋ ਸਕਦਾ ਤੁਹਾਨੂੰ ਇਹ ਵੀ ਦਿਨ ਚੰਗੇ ਲੱਗਣ, ਤੁਸੀਂ ਇੱਥੇ ਆਉਣ ਨੂੰ ਤਰਸੋ ਜੋ ਅੱਜ ਚੱਲ ਰਿਹਾ। ਸੋ ਹਰ ਪਲ ਦਾ, ਹਰ ਦਿਨ ਦਾ ਆਨੰਦ ਮਾਣੋ ਅਤੇ ਤੁਸੀਂ ਪ੍ਰੈਜ਼ੈਂਟ ਦੇ ਵਿੱਚ ਜਿਉਣਾ ਸਿੱਖ ਲਓ, ਸਭ ਕੁਝ ਠੀਕ ਹੋ ਜਾਊਗਾ। ਤੀਜਾ ਪੁਆਇੰਟ ਇਹਦੇ ਨਾਲ ਹੀ ਰਿਲੇਟ ਕਰਦਾ ਮੈਂ, ਫਿਊਚਰ ਦੀ ਟੈਨਸ਼ਨ ਕਈ ਲੋਕਾਂ ਨੂੰ ਉਹ Depression 'ਚ ਲੈ ਜਾਂਦੀ ਆ। ਮਤਲਬ ਨਾ ਤਾਂ ਉਹਨਾਂ ਨੂੰ ਕੋਈ ਪਾਸਟ ਦੀ ਟੈਨਸ਼ਨ ਆ, ਨਾ ਪ੍ਰੈਜ਼ੈਂਟ ਦੀ। ਪ੍ਰੈਜ਼ੈਂਟ 'ਚ ਸਾਰਾ ਕੁਛ ਕਈਆਂ ਦਾ ਚੰਗਾ ਵੀ ਚੱਲ ਰਿਹਾ, ਪਰ ਫੇਰ ਵੀ ਉਹਨਾਂ ਨੂੰ ਇਹ ਡਰ ਆ ਵੀ ਪਤਾ ਨਹੀਂ ਫਿਊਚਰ ਦੇ ਵਿੱਚ ਇੱਦਾਂ ਚੱਲੂਗਾ ਜਾਂ ਨਹੀਂ।
ਮੈਂ ਤੁਹਾਨੂੰ ਉਦਾਹਰਨ ਦੇਵਾਂ, ਕਿਸੇ ਦਾ ਵਪਾਰ ਆ, ਉਹ ਅੱਜ ਬਹੁਤ ਚੰਗਾ ਚੱਲ ਰਿਹਾ, ਵੀ ਭਰਾਵਾ ਤੂੰ ਉਹਨੂੰ ਤਾਂ ਚੰਗੀ ਤਰ੍ਹਾਂ ਅੱਜ ਮਾਣ ਲਾ ਜੋ ਤੈਨੂੰ ਵਪਾਰ ਆਊਟਪੁੱਟ ਦੇ ਰਿਹਾ ਵਾ, ਕੱਲ੍ਹ ਦਾ ਤਾਂ ਕਿਸੇ ਦਾ ਵੀ ਨਹੀਂ ਪਤਾ। ਉਹਨਾਂ ਨੂੰ ਲੱਗਦਾ ਕਿ ਜੋਬ ਵਾਲੇ ਬੰਦੇ ਸਿਕਿਉਰ ਨੇ। ਬਿਜ਼ਨਸਮੈਨ ਕਈ ਵਾਰ ਇਹ ਕਹਿ ਦਿੰਦਾ ਉਹਨਾਂ ਨੂੰ ਤਾਂ ਪੱਕੀ ਤਨਖਾਹ ਮਿਲਦੀ ਆ ਜੀ, ਮਿਲੀ ਜਾਣੀ ਆ ਸਾਰੀ ਉਮਰ। ਬਿਜ਼ਨਸਮੈਨ ਦਾ ਕੁਝ ਨਹੀਂ ਪਤਾ ਵੀ ਕਦੋਂ ਕਿਹੜੀ ਚੀਜ਼ 'ਚ ਘਾਟਾ ਪੈ ਜੇ ਅਤੇ ਉਹਨੂੰ ਲੋਸ ਹੋ ਜੇ ਅਤੇ ਉਹ ਕਦੋਂ ਸੜਕ 'ਤੇ ਆ ਜੇ। ਕਈ ਇੰਨਾ ਨੈਗੇਟਿਵ ਸੋਚਦੇ ਨੇ ਅਤੇ ਉਹ Depression 'ਚ ਚਲੇ ਜਾਂਦੇ ਨੇ ਵੀ ਕੰਮ ਚੰਗਾ ਭਲਾ ਚੱਲ ਰਿਹਾ ਫਿਰ ਵੀ ਬੰਦੇ Depression 'ਚ ਨੇ। ਜਿਨ੍ਹਾਂ ਦਾ ਨਹੀਂ ਚੱਲ ਰਿਹਾ ਉਹਨਾਂ ਨੇ ਤਾਂ ਜਾਣਾ ਹੀ ਜਾਣਾ, ਜਿਨ੍ਹਾਂ ਦਾ ਚੱਲ ਰਿਹਾ ਉਹਨਾਂ ਨੂੰ ਫਿਊਚਰ ਦੀਆਂ ਸੋਚਾਂ ਖਾਈ ਜਾਂਦੀਆਂ। ਇੱਕ ਵਪਾਰ ਨੂੰ ਲੈ ਕੇ ਫਿਊਚਰ ਦੀਆਂ ਸੋਚਾਂ ਨੇ, ਰਿਸ਼ਤਿਆਂ ਨੂੰ ਲੈ ਕੇ ਵੀ ਫਿਊਚਰ ਦੀਆਂ ਸੋਚਾਂ ਨੇ ਵੀ ਹਾਏ ਮੇਰੇ ਬੱਚੇ ਵੱਡੇ ਹੋ ਜਾਣਗੇ, ਇਹਨਾਂ ਦਾ ਕੀ ਬਣੂਗਾ, ਬੱਚਿਆਂ ਨੂੰ ਲੈ ਕੇ ਟੈਨਸ਼ਨ ਆ, ਹੋਰ ਬੜੇ ਪ੍ਰਕਾਰ ਦੀਆਂ ਜਿਹੜੀਆਂ ਨਾ ਸਾਨੂੰ ਫਿਊਚਰ ਦੀਆਂ ਟੈਨਸ਼ਨਾਂ ਉਹ ਜਿਉਣ ਨਹੀਂ ਦਿੰਦੀਆਂ। ਇਹਦਾ ਸੋਲਿਊਸ਼ਨ ਪਿਛਲੇ ਪੁਆਇੰਟ ਵਾਲਾ ਹੀ ਆ ਜੀ, ਪ੍ਰੈਜ਼ੈਂਟ 'ਤੇ ਫੋਕਸ। ਉਦੋਂ ਮੈਂ ਪਾਸਟ ਤੋਂ ਤੁਹਾਨੂੰ ਖਹਿੜਾ ਛਡਾਉਣ ਨੂੰ ਕਹਿ ਰਿਹਾ ਸੀ ਅਤੇ ਫਿਊਚਰ ਤੋਂ ਖਹਿੜਾ ਛਡਾਉਣ ਲਈ ਕਹਿ ਰਿਹਾ। ਪ੍ਰੈਜ਼ੈਂਟ 'ਤੇ ਫੋਕਸ ਕਰ ਲਓ, ਪ੍ਰੈਜ਼ੈਂਟ ਨੂੰ ਵਧੀਆ ਬਣਾ ਲਓ। ਕੱਲ੍ਹ ਦਾ ਤਾਂ ਕਿਸੇ ਨੂੰ ਵੀ ਨਹੀਂ ਪਤਾ ਹੋਣਾ ਕੀ, ਅਗਲੇ ਪਲ ਦਾ ਨਹੀਂ ਪਤਾ, ਇੱਕ ਸਕਿੰਟ ਦਾ ਨਹੀਂ ਪਤਾ। ਸੋ ਹੁਣ ਨੂੰ ਮਾਣ ਲਓ, ਇਹੀ ਤੁਹਾਡੇ ਲਈ ਬੈਟਰ ਆ ਜੀ। ਇੱਕ ਚੌਥਾ ਤੇ ਇਸ ਵੀਡੀਓ ਦਾ ਆਖਰੀ ਪੁਆਇੰਟ, ਫੇਲੀਅਰਸ। ਕਈ ਬੰਦਿਆਂ ਨੂੰ ਉਹਨਾਂ ਦੀਆਂ ਹਾਰਾਂ Depression 'ਚ ਲੈ ਜਾਂਦੀਆਂ ਨੇ। ਹਾਰਾਂ ਮਤਲਬ ਇਹ ਵੀ ਹੋ ਸਕਦਾ ਕਿ ਕਈ ਬੰਦੇ ਬਹੁਤ ਬੁਰੀ ਤਰ੍ਹਾਂ ਜ਼ਿੰਦਗੀ 'ਚ ਹਾਰ ਗਏ, ਜੋ ਉਹਨਾਂ ਨੇ ਸੋਚਿਆ ਸੀ ਉਹਨਾਂ ਨੂੰ ਮਿਲਿਆ ਨਹੀਂ। ਕੁਝ ਬੰਦੇ ਇਹੋ ਜਿਹੇ ਹੁੰਦੇ ਨੇ ਉਹਨਾਂ ਨੇ ਕਾਫੀ ਕੁਝ ਅਚੀਵ ਕੀਤਾ ਹੁੰਦਾ, ਮਤਲਬ ਵਧੀਆ ਜ਼ਿੰਦਗੀ ਜਿਉਂ ਰਹੇ ਹੁੰਦੇ ਨੇ ਉਹ, ਪਰ ਉਹਨਾਂ ਦੇ ਸੁਪਨੇ ਹੀ ਐਡੇ ਵੱਡੇ ਸੀ, ਉਹਨਾਂ ਨੂੰ ਲੱਗਦਾ ਕਿ ਉਹ ਜ਼ਿੰਦਗੀ ਕਿਉਂ ਨਹੀਂ ਮਿਲੀ, ਜ਼ਿੰਦਗੀ ਨੂੰ ਕੋਸੀ ਜਾਣਾ। ਇਹ ਵੀ ਫੇਲੀਅਰਸ ਦਾ ਨਾਮ ਇਹਨਾਂ ਨੂੰ ਦੇ ਦਿੰਦੇ ਨੇ ਲੋਕ, ਪਰ ਮੈਂ ਉਹਨੂੰ ਫੇਲੀਅਰ ਨਹੀਂ ਮੰਨਦਾ। ਇਹਨੂੰ ਕਹਿ ਸਕਦੇ ਹਾਂ ਕਿ ਤੁਹਾਡੀਆਂ ਇੱਛਾਵਾਂ ਜਿਹੜੀਆਂ ਨੇ ਇਹ ਤੁਹਾਨੂੰ Depression 'ਚ ਲੈ ਜਾਂਦੀਆਂ ਨੇ। ਦੂਜੇ ਦੀ ਜ਼ਿੰਦਗੀ ਤੁਹਾਨੂੰ ਜਦੋਂ ਚੰਗੀ ਲੱਗਣ ਲੱਗ ਜੇ, ਤੁਸੀਂ ਆਪਣਾ ਆਪ ਭਾਵੇਂ ਗੱਡੀ 'ਚ ਹੀ ਜਾ ਰਹੇ ਹੋ, ਪਰ ਕੋਈ ਵੱਡੀ ਗੱਡੀ ਲੰਘਦੀ ਆ ਅਤੇ ਤੁਸੀਂ ਤਾਂ ਵੀ ਟੈਨਸ਼ਨ 'ਚ ਹੋ ਜਾਂਦੇ ਹੋ। ਤੁਹਾਨੂੰ ਇਹ ਹੀਨ ਭਾਵਨਾ ਆ ਜਾਂਦੀ ਹੈ ਕਿ ਮੇਰੇ ਕੋਲ ਗੱਡੀ ਛੋਟੀ ਕਿਉਂ ਆ। ਇਹ ਕਿਉਂ ਨਹੀਂ ਸੋਚਦੇ ਕਿ ਮੇਰੇ ਕੋਲ ਗੱਡੀ ਤਾਂ ਹੈ? ਨੀਵੇਂ ਵੱਲ ਕਿਉਂ ਨਹੀਂ ਦੇਖਦੇ ਕਿ ਕੋਈ ਸਾਈਕਲ 'ਤੇ ਤੁਹਾਡੇ ਜਿਹੜਾ ਬੰਦਾ ਜਾ ਰਿਹਾ ਵਾ, ਤੁਹਾਡੇ ਕੋਲੋਂ ਲੰਘ ਰਿਹਾ, ਉਹ ਤੁਹਾਨੂੰ ਦੇਖ ਕੇ ਇਹ ਸੋਚ ਰਿਹਾ ਹੋਣਾ ਕਿ ਕਾਸ਼ ਮੇਰੇ ਕੋਲ ਵੀ ਇਹੋ ਜਿਹੀ ਛੋਟੀ ਜਿਹੀ ਉਹ ਗੱਡੀ ਹੋਵੇ, ਭਾਵੇਂ ਗੱਡੀ ਹੋਵੇ। ਸੋ ਤੁਹਾਡੀ ਗੱਡੀ ਕਿਸੇ ਦਾ ਸੁਪਨਾ ਹੋ ਸਕਦੀ ਹੈ। ਤੁਹਾਡੇ ਜਿਹੜੇ ਤੁਸੀਂ ਟੀਚੇ ਅਚੀਵ ਕਰ ਚੁੱਕੇ ਹੋ ਇਸ ਟਾਈਮ, ਉਹ ਹਾਲੇ ਬਹੁਤ ਲੋਕਾਂ ਦੇ ਸੁਪਨੇ ਹੋ ਸਕਦੇ ਆ। ਸੋ ਮੇਰਾ ਖਿਆਲ ਆ ਫੇਲੀਅਰ ਵਰਡ ਆ ਜਿਹੜਾ, ਇਹ ਪੂਰੀ ਤਰ੍ਹਾਂ ਦੇ ਨਾਲ ਇਹਨੂੰ ਆਪਾਂ ਲਾਗੂ ਨਹੀਂ ਕਰ ਸਕਦੇ ਜ਼ਿੰਦਗੀ ਦੇ ਵਿੱਚ। ਫੇਲੀਅਰ ਦੇ ਪਿੱਛੇ ਵੀ ਜਿੱਤਾਂ ਲੁਕੀਆਂ ਹੁੰਦੀਆਂ ਨੇ। ਜਿਹੜੀਆਂ ਸਾਡੀਆਂ ਹਾਰਾਂ ਨੇ ਉਹ ਸਾਨੂੰ ਪ੍ਰੇਰਿਤ ਕਰਦੀਆਂ ਨੇ ਕਿ ਅਸੀਂ ਕੁਝ ਵੱਡਾ ਕਰੀਏ ਅਤੇ ਅੱਗੇ ਜੋ ਵੀ ਪਿੱਛੇ ਗਲਤੀਆਂ ਹੋਈਆਂ ਉਹਨਾਂ ਨੂੰ ਸੁਧਾਰ ਕੇ ਅੱਗੇ ਵਧੀਏ। ਸੋ ਇਹਦਾ ਸੋਲਿਊਸ਼ਨ ਵੀ ਇਹੀ ਆ, ਤੁਸੀਂ ਇੱਕ ਤਾਂ ਜੇ ਮੰਨਦੇ ਹੋ ਕਿ ਤੁਸੀਂ ਹਾਰੇ ਹੋ ਕਿਤੇ, ਤਾਂ ਉੱਥੇ ਆਪਣੀ ਕਮੀ ਦੇਖੋ, ਗਲਤੀ ਦੇਖੋ ਕਿੱਥੇ ਹੋਈ ਆ ਅਤੇ ਉਹ 'ਚ ਸੁਧਾਰ ਕਰਕੇ ਅਗਲੀ ਵਾਰ ਜਿੱਤਣ ਦੀ ਕੋਸ਼ਿਸ਼ ਕਰੋ। ਅਤੇ ਜਿਹੜੀ ਗੱਲ ਮੈਂ ਇੱਛਾਵਾਂ ਦੀ ਕੀਤੀ ਆ, ਤਾਂ ਇਹਦਾ ਸੋਲਿਊਸ਼ਨ ਇੱਕੋ ਆ, ਆਪਣੇ ਤੋਂ ਨੀਵੇਂ ਵੱਲ ਦੇਖ ਕੇ ਜਿਉਣਾ ਸ਼ੁਰੂ ਕਰ ਦਿਓ, ਤੁਹਾਨੂੰ ਇਹ ਜ਼ਿੰਦਗੀ ਚੰਗੀ ਲੱਗਣ ਲੱਗ ਜੂਗੀ।
ਬਹੁਤ ਬਹੁਤ ਧੰਨਵਾਦ ਜੀ। ਅੱਜ ਦੀ ਵੀਡੀਓ 'ਚ ਇੰਨੀਆਂ ਕੁ ਗੱਲਾਂ ਸਵੀਕਾਰ ਕਰਿਓ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਤੇ ਹੋਰ ਨਵਾਂ ਕੋਈ ਨਵੀਂ ਵਧੀਆ ਗੱਲਬਾਤ ਲੈ ਕੇ ਜਲਦੀ ਹਾਜ਼ਰ ਹੋਊਂਗਾ ਜੀ।